ਸੂਹੀ ਮਹੱਲਾ ਪੰਜਵਾ। ਕਰਮ ਧਰਮ ਪਾਖੰਡ ਜੋ ਦੀਸਹਿ,
ਹੇ ਭਾਈ, ਗੁਰੂ ਸਾਹਿਬ ਦੇ ਉਪਦੇਸ਼ ਨੂੰ ਕਮਾਓ। ਕਰਮ ਸਕਾਮ ਕਰਮ ਜਿਹੜੇ ਹਨ ਤੇ ਧਰਮ ਜੱਗ ਆਦਿਕ ਜਿਹੜੇ ਹਨਗੇ, ਨਿਤ ਨਿਮਿਤ ਪ੍ਰਾਸ਼ਚਿਤ ਕਾਮਕ ਕਰਮ ਆਦਿਕ ਜਿਹੜੇ ਨਿਖਿੱਧ ਆਦਿਕ ਹੈ, ਧਰਮ ਜੋ ਜੱਗ ਆਦਿਕ ਮੰਨੇ ਹੋਏ ਹਨ, ਇਹ ਪਖੰਡ ਲੋਕ ਦਿਖਾਵੇ ਦੇ, ਅੰਦਰੋਂ ਪ੍ਰੇਮ ਨਾ ਹੋਣਾ, ਦੁਨੀਆ ਨੂੰ ਖੁਸ਼ ਕਰਨ ਵਾਸਤੇ ਕਰਨਾ, ਇਹ ਜਿਹੜੇ ਪਖੰਡ ਦੇ ਦਿਸਦੇ ਹਨ।
ਤਿਨ ਜਮ ਜਾਗਾਤੀ ਲੂਟੈ।
ਇਹਨਾਂ ਨੂੰ ਜਮ ਜਿਹੜਾ ਜਗਾਤ ਮੰਗਣ ਵਾਲਾ ਨਾ ਬੈਤਰਨੀ ਨਦੀ ਦੇ ਕਿਨਾਰੇ ਤੇ ਜੋ ਕਰਮ ਧਰਮ ਕੀਤਾ ਹੋਇਆ ਹੈ, ਇਹ ਜਮ ਜਿਹੜਾ ਜਗਾਤ ਮੰਗਣ ਵਾਲੇ ਹੈ, ਇਹ ਇੱਥੋਂ ਲੁੱਟ ਲੈਂਦੇ ਵੀ ਇਹ ਫਲਾਣੇ ਪੁੰਨ ਦਾ ਜਿਹੜਾ ਤੈਂ ਕਰਮ ਕੀਤਾ ਉਹਦਾ ਫਲ ਸਾਨੂੰ ਅਰਪ ਦੇ, ਤਾਂ ਤੈਨੂੰ ਇੱਥੋਂ ਦੁੱਖ ਤੋਂ ਬਚਾਵਾਂਗੇ। ਇਉਂ ਲੁੱਟ ਲੈਂਦੇ ਲੁਟੇਰੇ ਉਹ।
ਨਿਰਵਾਣ Kirtan ਗਾਵਹੁ ਕਰਤੇ ਕਾ,
ਇਸ ਕਰਕੇ ਜਿਹਨੂੰ ਕੋਈ ਨਾ ਲੁੱਟ ਸਕੇ, ਜਿਵੇਂ ਪਾਤਸ਼ਾਹੀ ਮਾਲ ਨੂੰ ਕੋਈ ਲੁੱਟ ਨਹੀਂ ਸਕਦਾ ਜਗਾਤੀਆ, ਇਸੇ ਪ੍ਰਕਾਰ ਨਿਰਵਾਣ ਇੱਕ ਰਸ ਜਿਹੜਾ Kirtan ਹੈ, ਨਿਰਵਾਣ ਬੰਧਨਾਂ ਤੋਂ ਰਹਿਤ ਕਰਨ ਵਾਲਾ, ਦੁੱਖ ਤੋਂ ਰਹਿਤ ਕਰਨ ਵਾਲਾ, ਹੋਰ ਬਾਣ ਆਦਤਾਂ ਤੋਂ, ਕਿਸੇ ਨੂੰ ਸਿਰ ਹਿਲਾਉਣ ਦੀ ਆਦਤ ਹੈ, ਕਿਸੇ ਨੂੰ ਚੁਟਕੀਆਂ ਮਾਰਨ ਦੀ ਆਦਤ ਹੈ, ਕਿਸੇ ਨੂੰ ਹੋਰ ਤਰ੍ਹਾਂ ਬੋਲਣ ਦੀ ਆਦਤ ਹੈ, ਇਹ ਬੰਧਨਾਂ ਤੋਂ ਰਹਿਤ ਕਰਨ ਵਾਲਾ ਜੋ Kirtan ਹੈ ਕਰਤਾ ਪੁਰਖ ਦਾ, ਉਸ ਨੂੰ ਗਾਓ ਭਾਈ ਇੱਕ ਰਸ, ਹੋਰ ਬਾਣੀ ਬੋਲਣ ਤੋਂ ਬਗੈਰ ਅਖੰਡ Kirtan ਗਾਓ।
ਨਿਮਖ ਸਿਮਰਤ ਜਿਤ ਛੂਟੈ।
ਜਿਸ ਮਹਾਰਾਜ ਦਾ Simran ਕਰਨ ਨਾਲ ਨਿਮਖ ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਵਿੱਚ ਛੁੱਟ ਜਾਈਦਾ, ਮੁਕਤ ਹੋ ਜਾਈਦਾ, ਐਸਾ Kirtan ਦਾ ਪ੍ਰਤਾਪ ਹੈ। ਕਲਯੁਗ ਮੈਂ Kirtan ਪ੍ਰਧਾਨ, ਗੁਰਮੁਖ ਜਪੀਐ ਲਾਇ ਧਿਆਨ।
ਸੰਤਹੁ ਸਾਗਰ ਪਾਰ ਉਤਰੀਐ,
ਹੇ ਸੰਤ ਭਗਤ ਜਨੋ, ਸੁਣੋ ਅਧਿਕਾਰੀਓ ਗੁਰਸਿੱਖੋ, ਸੰਸਾਰ ਸਮੁੰਦਰ ਤੋਂ ਇਉਂ ਪਾਰ ਉਤਰੀਦਾ ਹੈ।
ਜੇ ਕੋ ਬਚਨ ਕਮਾਵੈ ਸੰਤਨ ਕਾ,
ਸੰਤ Guru_Nanak_Dev, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ, ਗੁਰੂ ਰਾਮਦਾਸ ਸਾਹਿਬ, ਚੌਹਾਂ ਸਤਿਗੁਰੂ ਸੰਤਾਂ ਦਾ, ਗੁਰਾਂ ਦਾ ਜੇ ਕੋਈ ਸੰਤਾਂ ਭਗਤਾਂ ਦਾ ਬਚਨ ਕਮਾਵੇਗਾ,
ਸੋ ਗੁਰ ਪ੍ਰਸਾਦੀ ਤਰੀਐ।
ਉਹ ਸਤਿਗੁਰਾਂ ਦੀ ਕਿਰਪਾ ਕਰਕੇ ਭਾਈ ਤਰ ਜਾਵੇਗਾ।
ਰਹਾਉ। ਕੋਟ ਤੀਰਥ ਮੱਜਨ ਇਸਨਾਨਾ,
ਇਹ ਕਰੋੜਾਂ ਤੀਰਥਾਂ ਦੀ ਯਾਤਰਾ ਕਰਿ ਆਵੇ। ਕੋਟ ਤੀਰਥ ਦਾ ਨਾਮ ਵੀ ਹਜ਼ੂਰ ਸਾਹਿਬ ਘਾਟ ਹੈ ਕੋਟ ਤੀਰਥ ਦਾ। ਇਸੇ ਪ੍ਰਕਾਰ ਮੱਜਨ ਪੁਰਬਾਂ ਦੇ ਉੱਤੇ ਇਸ਼ਨਾਨ ਕਰਿਆ ਆਵੇ। 33 ਕਰੋੜ ਦੇਵਤੇ ਹੈ ਤੇ 3.5 ਕਰੋੜ ਤੀਰਥ ਹੈ ਸਾਰੇ, ਉਹਨਾਂ 'ਚ ਇਸ਼ਨਾਨ ਕਰੇ। 68 ਜਿਹਨਾਂ 'ਚ ਮੁੱਖ ਮੰਨੇ ਹੈ, ਇਹਨਾਂ 'ਚ ਇਸ਼ਨਾਨ ਕਰਿਆ ਆਵੇ। ਜੇ ਕਰਕੇ ਮੱਜਨ ਪੁਰਬਾਂ ਦੇ ਵਕਤ, ਮੱਜਨ ਪੁਰਬ ਦੇ ਵਕਤ ਇਸ਼ਨਾਨ ਕਰੇ ਲੱਗਿਆਂ ਤੇ ਜਿਵੇਂ ਕੁੰਭੀਆਂ ਹੁੰਦੀਆਂ ਹਨ, ਹਰਿਦੁਆਰ ਦਾ ਕੁੰਭ ਆ ਗਿਆ, ਕਦੇ ਪ੍ਰਾਗ ਦਾ, ਕਦੇ ਉਜੈਨਪੁਰੀ ਦਾ, ਇਸ ਪ੍ਰਕਾਰ ਕੁੰਭਾਂ ਦੇ ਉੱਤੇ ਇਸ਼ਨਾਨ ਕਰੇ ਜੇ ਕਰਕੇ।
ਇਸ ਕਲ ਮਹਿ ਮੈਲ ਭਰੀਜੈ।
ਇਸ ਕਲਯੁਗ 'ਚ ਭਾਈ ਪਾਪਾਂ ਦੀ ਮੈਲ ਕਰਕੇ ਜੀਵ ਭਰੇ ਰਹਿੰਦੇ ਹੈ, ਹੰਕਾਰ ਦੀ ਮੈਲ, ਅਭਿਮਾਨ ਦੀ ਮੈਲ 'ਚ ਭਰੇ ਰਹਿੰਦੇ ਹਨ।
ਸਾਧ ਸੰਗ ਜੋ ਹਰ ਗੁਣ ਗਾਵੈ,
ਇਉਂ ਸੁੱਧ ਨਹੀਂ ਹੋ ਸਕੀਦਾ। ਸਾਧ ਸੰਗਤ 'ਚ ਮਿਲ ਕੇ ਜੋ ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਂਦੇ ਹਨ, ਉਹ ਨਿਰਮਲ ਸੁੱਧ ਕਰ ਲਏ ਜਾਂਦੇ ਹਨ।
ਸੋ ਨਿਰਮਲ ਕਰ ਲੀਜੈ।
ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਵੇਦ ਕਤੇਬ ਸਿਮਰਤ ਸਭ ਸਾਸਤ,
ਚਾਰੇ ਵੇਦ, ਚਾਰੇ ਕਿਤਾਬਾਂ ਜਿਹੜੀਆਂ ਇੰਜੀਲ, ਤੋਰੇਤ ਤੇ ਅਤੇ ਜ਼ਬੂਰ ਤੇ ਅੰਜੀਲ ਆਦਿਕ, ਇਹਨਾਂ ਵਿੱਚ
ਇਨ ਪੜਿਆ
ਕੁਰਾਨ, ਅੰਜੀਲ, ਤੋਰੇਤ ਤੇ ਜ਼ਬੂਰ। ਹਾਂਜੀ,
ਸਿਮਰਤ ਸਭ ਸਾਸਤ,
27 ਸਿਮਰਤੀਆਂ, 6 ਸ਼ਾਸਤਰ ਸਾਰੇ ਜਿੰਨੇ ਹਨ, ਇਹਨਾਂ ਦੇ ਕੇਵਲ ਪੜ੍ਹਨੇ ਮਾਤਰ ਸੇ ਕਲਿਆਣ ਨਹੀਂ ਹੁੰਦੀ, ਜਿੰਨਾ ਚਿਰ ਸਾਧਨਾ ਨੂੰ ਕਰਦਾ ਨਹੀਂ, ਕਮਾਈ ਨਹੀਂ ਕਰਦਾ ਹੈ।
ਇਨ ਪੜਿਆ ਮੁਕਤ ਨਾ ਹੋਈ। ਏਕ ਅੱਖਰ ਜੋ ਗੁਰਮੁਖ ਜਾਪੈ,
ਗੁਰਮਤਿ ਦਾ ਹੈ ਜਾਂ ਅਸੂਲ ਹੈ ਜਿਹੜਾ ਇੱਕ ਅੱਖਰ ਵੀ ਮਹਾਰਾਜ ਸਾਹਿਬ ਦਾ ਵਾਹਿਗੁਰੂ ਮੰਤਰ ਇੱਕ ਅੱਖਰ ਹੈ ਨਾ, ਵਾਵਾ ਇੱਕ ਅੱਖਰ ਹੈ, ਹਾਹਾ ਇੱਕ ਅੱਖਰ ਹੈ, ਰਾਰਾ ਇੱਕ ਅੱਖਰ ਹੈ, ਗੱਗਾ ਇੱਕ ਅੱਖਰ ਹੈ। ਇਸ ਪ੍ਰਕਾਰ ਵਾਹਿਗੁਰੂ ਮੰਤਰ ਜਿਹੜਾ ਇੱਕ ਅੱਖਰ ਹੈ, ਇਹ ਜਾਪ ਦਾ ਨਾਮ ਹੈ। ਜਿਵੇਂ ਤਾਰ ਵਿੱਚ ਇਹ ਲਫ਼ਜ਼ ਦਾ ਨਾਮ ਅੱਖਰ ਹੁੰਦਾ ਹੈ, ਐਵੇਂ ਬ੍ਰਹਮ ਗਿਆਨੀ ਇੱਕ ਅੱਖਰ ਹੈ ਨਾ, ਜਿਵੇਂ ਬ੍ਰਹਮ ਗਿਆਨ ਕਥਿਆ ਜਾਏ ਅਧਾਖਰ, ਅਧਾਖਰ ਅੱਧਾ ਅੱਖਰ ਨਹੀਂ ਬ੍ਰਹਮ ਗਿਆਨ ਦਾ ਕਥਨ ਕੀਤਾ ਜਾਂਦਾ, ਬ੍ਰਹਮ ਹੈ ਨਾ ਅੱਧਾ ਅੱਖਰ, ਬ੍ਰਹਮ ਗਿਆਨੀ ਸਾਬਤ ਅੱਖਰ ਹੈ, ਲਫ਼ਜ਼ ਦਾ ਵਾਚਕ ਹੈ। ਇਸੇ ਪ੍ਰਕਾਰ ਇੱਕ ਅੱਖਰ ਵਾਹਿਗੁਰੂ ਮੰਤਰ, ਏਕ ਸ਼ਬਦ ਮੇਰੇ ਪ੍ਰਾਣ ਵਾਸਤੇ ਬਹੁੜ ਜਨਮ ਨਾ ਆਵਾ, ਜਿਹੜੇ ਗੁਰਮੁਖ ਜਪਣਗੇ। ਇੱਕ ਜੋ ਚੌਹਾਂ ਯੁੱਗਾਂ ਦਾ ਭਜਨ ਰੂਪ ਹੈ, ਅਖਰ ਰੂਪ ਖਰਨ ਤੋਂ ਰਹਿਤ ਬ੍ਰਹਮ ਹੈ, ਜੋ ਵੀ ਗੁਰਮੁਖ ਬਣ ਕੇ ਗੁਰਾਂ ਦੁਆਰਾ ਜਾਪ ਕਰਨਗੇ,
ਤਿਸ ਕੀ ਨਿਰਮਲ ਸੋਈ।
ਉਹਨਾਂ ਦੀ ਉੱਜਲ ਸ਼ੋਭਾ ਲੋਕ ਪਰਲੋਕ ਵਿੱਚ ਹੋਵੇਗੀ।
ਖੱਤਰੀ ਬ੍ਰਾਹਮਣ ਸੂਦ ਵੈਸ,
ਇਹ ਸੋਹੰਗ ਦਾ ਜਾਪ ਜਿਹੜਾ ਸੀ ਜਾਂ ਓਮ ਆਦਿਕਾਂ ਦਾ ਬ੍ਰਾਹਮਣਾਂ ਦਾ ਸੀ, ਛਤਰੀ ਸੁਣ ਸਕਦਾ ਸੀ, ਦੂਸਰੇ ਨੂੰ ਉਪਦੇਸ਼ ਨਹੀਂ ਸੀ ਦੇ ਸਕਦਾ। ਅਸੀਂ ਸਾਂਝਾ ਉਪਦੇਸ਼ ਵਾਹਿਗੁਰੂ ਮੰਤਰ ਦਿੱਤਾ ਹੈ। ਖੱਤਰੀ ਵੀ ਜਪ ਸਕਦਾ, ਬ੍ਰਾਹਮਣ ਨੂੰ ਵੀ, ਸੂਦਰ ਨੂੰ ਵੀ, ਬੈਸ ਨੂੰ ਵੀ।
ਉਪਦੇਸ਼ ਚਹੁ ਵਰਨਾ ਕਉ ਸਾਂਝਾ।
ਇਹ ਚੌਹਾਂ ਯੁੱਗਾਂ ਦਾ ਵਿੱਚ ਜਿਹੜਾ ਭਜਨ ਹੈ ਇੱਕ ਇੱਕ ਅੱਖਰ ਤੋਂ ਚੱਲਿਆ ਹੋਇਆ, ਇਹ ਚੌਹਾਂ ਵਰਨਾਂ ਵਾਸਤੇ ਖੱਤਰੀ ਬ੍ਰਾਹਮਣ ਸੂਦ ਵੈਸ ਤੇ ਸਾਂਝਾ ਚੌਹਾਂ ਵਰਨਾਂ ਅੱਖਰਾਂ ਦਾ, ਇਹ ਚੌਹਾਂ ਖੱਤਰੀ ਬ੍ਰਾਹਮਣ ਸੂਦ ਵੈਸ ਨੂੰ ਸਾਂਝਾ ਉਪਦੇਸ਼ ਦਿੱਤਾ ਹੈ ਅਸੀਂ ਵਾਹਿਗੁਰੂ ਮੰਤਰ ਦਾ।
ਗੁਰਮੁਖ ਨਾਮ ਜਪੈ ਉਧਰੈ ਸੋ ਕਲ ਮਹਿ,
ਜਿਹੜਾ ਕਲਯੁੱਗ ਵਿੱਚ ਗੁਰਮੁਖਾਂ ਦੀ ਸੰਗਤ ਕਰਕੇ ਨਾਮ ਜਪੇਗਾ, ਉਹ ਉਧਰ ਜਾਏਗਾ, ਮੁਕਤ ਹੋ ਜਾਏਗਾ।
ਘਟ ਘਟ ਨਾਨਕ ਮਾਝਾ।
ਉਹਨੂੰ ਘਟਾਂ ਘਟਾਂ 'ਚ ਮਾਝਾ ਵਿੱਚ ਘਟਾਂ ਘਟਾਂ ਦੇ Guru_Nanak_Dev ਜੀ ਕਹਿੰਦੇ ਮਾਝਾ ਵਿੱਚ ਪ੍ਰਾਪਤ ਹੋ ਜਾਏਗਾ ਪਰਮੇਸ਼ਰ। ਸਾਰਿਆਂ ਦੇ ਮਾਝਾ ਹਿਰਦਿਆਂ ਦੇ ਘਟਾਂ ਘਟਾਂ ਦੇ ਅੰਦਰ ਹੈ, ਘਟ ਚਾਰ ਖਾਣੀਆਂ ਦੇ ਘਟਾਂ ਘਟਾਂ ਦੇ ਮਾਝਾ ਵਿੱਚ ਹੈ, ਗੁਰੂ ਸਾਹਿਬ ਫਰਮਾਉਂਦੇ ਹਨ।